ਇਹਨਾਂ ਨੂੰ?
ਅਸੀਂ ਦਰਖਾਸਤ ਦੀ ਤਸਦੀਕ ਕਰਦੇ ਆ।
ਹਾਂਜੀ, ਤੁਸੀਂ ਦੱਸਿਆ ਉਹਨਾਂ ਨੂੰ?
ਤਾਲੇ ਤੋੜਨ ਦਾ ਅਧਿਕਾਰ ਕੀ?
ਉਹ ਬੈਂਕ ਨਹੀਂ ਤੋੜੀਆਂ, ਚੋਰੀ ਸਮਾਨ ਉਹਨਾਂ ਨੇ ਜਦੋਂ ਕਰਕੇ ਖੜਿਆ ਚੌਕੀ ਦਾ, ਉਹਨਾਂ ਨੇ ਤੋੜੀਆਂ।
ਦੇਖੋ, ਚਲੋ ਜੀ, ਮੇਰੀ ਗੱਲ ਚਲੋ ਬਾਬਾ ਜੀ, ਜੋ ਦਰਖਾਸਤ ਆਈ ਉਹਦੀ ਉਹ ਲੱਗੇ, ਤੁਸੀਂ ਤਮੀਜ਼ ਨਾਲ ਆਪਣੀ ਗੱਲ ਕਰੋ।
ਹਾਂਜੀ, ਮੈਂ ਵੀ ਪੁੱਛਣ ਲੱਗੀ ਹਾਂ। ਲੈ ਕੇ ਆਏ ਸੀਗੇ।
ਕਿਹੜਾ ਕੋਈ ਕਾਹਦਾ ਹੱਕ ਹੈ?
ਉਹਨੂੰ ਮਕਾਨ ਨੂੰ ਦੁਬਾਰਾ ਤਾਲੇ ਲਵਾ ਸਾਰੀ ਤੋੜ ਭੰਨ ਹੋਈ ਆ, ਸਾਰਾ ਕੁਛ ਹੋਇਆ ਆ।
ਪੋਜੀਸ਼ਨ। ਕੋਈ ਗੱਲ ਨਹੀਂ, ਉਹੀ ਗੱਲ ਤਸਦੀਕ ਕਰ ਦਿੰਦੇ ਆ ਵੀ ਕਿਹਨੇ ਤੋੜੀ ਹੈ, ਉਹ ਕਿਹਨੇ ਤੋੜੀ ਆ, ਉਹੀ ਗੱਲ ਤਸਦੀਕ ਕਰ ਦਿੰਦੇ ਆ।
ਹਾਂਜੀ।
ਠੀਕ ਆ ਜੀ, ਹੋਰ ਕੋਈ ਗੱਲ?
ਹਾਂਜੀ, ਉਹ ਤੁਸੀਂ ਜਦੋਂ ਮਕਾਨ ਦਾ ਮੌਕਾ ਵੇਖਣ ਗਏ ਜੇ, ਤੁਸੀਂ ਕੰਪਲੇਂਟਰ ਦੇ ਨਾਲ ਗਏ ਜੇ, ਲੈ ਕੇ ਛੱਡਿਆ ਜਿਹਨੂੰ, ਜਿਨ੍ਹਾਂ ਦਾ ਮਕਾਨ ਸੀ ਲੋਕ, ਇੱਕ ਵਕੀਲ ਕੱਲੇ ਨੂੰ ਤੁਸੀਂ ਅੰਦਰ ਲੌਕ ਕਰਕੇ ਕੱਲੀ ਨੂੰ ਕਰ ਦਿੰਦੇ, ਕਹਿੰਦੇ ਇੰਨੇ ਜਾਣੇ ਕੈਮਰੇ ਲਾਏ ਹੋਏ ਜੇ।
ਹੋਰ ਹੋਰ ਗੱਲ ਦੱਸੋ ਜੀ। ਜਿਹੜਾ ਕੰਪਲੇਂਟ ਜਿਹਦਾ ਕੰਪਲੇਂਟ ਬੋਲੋ। ਵਕੀਲ ਨਹੀਂ ਹੈਗੇ।
ਆਹ ਦੇਖੋ, ਆਹ ਦੇਖੋ ਜੀ, ਮੈਂ ਵਕੀਲ ਕੱਲੀ ਬੈਠੀ ਆ, ਮੈਂ ਤਾਂ ਵਕੀਲ ਆ ਕੇ ਐਸਐਚਓ ਨੂੰ ਗੱਲ ਪੁੱਛਣਾ ਮੈਨੂੰ ਰਾਈਟ ਆ।
ਟੀਮ ਵਾਲੇ ਐਸਐਚਓ ਆ ਗਏ। ਮੈਂ ਰਾਈਟ ਆ, ਮੈਂ ਦੇ ਰਿਹਾ ਜਵਾਬ ਤੁਹਾਨੂੰ ਕਿ ਤੁਹਾਨੂੰ ਗੱਲ ਸੁਣੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਸਾਰੇ ਬੈਂਕ ਹਾਜ਼ਰ ਨੇ।
ਹਾਂ, ਮੈਂ ਤਾਂ ਹੀ ਕਹਿ ਰਹੀ ਹਾਂ ਨਾ। ਹਾਂਜੀ, ਉਹ ਵੈਸੇ ਮੈਨੂੰ ਡਰਾਉਣ ਦੇ ਜੇ, ਸਾਰੇ ਪੁਲਿਸ ਵਾਲੇ ਇਕੱਠੇ ਕਰਕੇ ਅੰਦਰ ਮੈਨੂੰ ਬਿਠਾ ਕੇ ਤੇ ਮੈਨੂੰ ਕਹਿੰਦੇ ਮੈਂ ਇੱਜ਼ਤ
ਧਮਕੀ ਨਹੀਂ ਦੇ।
ਬਾਕੀ ਸਾਡੀ ਰਹੀ ਉਹਨਾਂ ਦੀ ਗੱਲ,
ਪੁੱਛਣ ਡਿਆ।
ਕੋਈ ਗੱਲ ਨਹੀਂ।
ਬਾਕੀ ਰਹੀ ਉਹਨਾਂ ਦੀ ਗੱਲ।